ਤੇ ਆਉਣ ਦਾ ਨਜ਼ਾਰਾ ਤਾਂ ਅੱਜ ਬਹੁਤ ਆ, ਪਰ ਰਸ਼ ਬਾਹਲਾ ਕਰਕੇ ਕੀ ਤੇ ਬੱਚੇ ਸਾਰਦੇ ਵੀ ਨਹੀਂ ਗੱਲ ਤੋਂ। ਤੇ ਬਾਹਲਾ ਬਾਈ ਅੱਜ ਤਾਂ ਭੀੜ ਭੜੱਕਾ ਤੇ ਇੰਨਾ ਔਖਾ ਕੰਮ ਆ, ਪਰ ਕਰੀਏ ਕੀ, ਜਾਣਾ ਤਾਂ ਪੈਂਦਾ, ਮੇਲਾ ਤਾਂ ਮੇਲਾ ਹੀ ਹੁੰਦਾ। ਤੇ ਅੱਗੇ ਚਲੋ ਦੇਖਦੇ ਆ ਕਿਆ ਬਾਤਾਂ ਕਿਆ ਹੈ ਵੀ। ਮਾਹੌਲ ਤਾਂ ਪੂਰਾ ਐਂਡ ਬਣਾਇਆ। ਆ ਜਾਓ ਬਾਈ। ਉਹ ਤੇਰੀ ਨੂੰ। ਇੱਥੇ ਨਹੀਂ, ਮੈਂ ਤਾਂ ਨਾ ਰਹਿਣ ਦੇ। ਨਹੀਂ, ਆਪਾਂ ਘਰ ਨੂੰ ਜਾਂਦੇ। ਨਹੀਂ ਨਹੀਂ। ਅੱਜ ਤਾਂ ਪੌਲਾਂ 'ਚ ਮਾਮਲਾ ਘੜੱਚ ਹੋਇਆ ਪਿਆ ਬਿੱਲੋ। ਘੁੱਗੀ ਘੈਂ ਹੋਈ ਪਈ ਆ, ਸਿੰਘ ਕਿੰਗ ਵੀ ਚੱਲ ਪਏ, ਮਾਰ ਲਈ ਬੁਲਟ ਦੀ ਕਿੱਕ। ਓਨਾ ਢੋਲ ਨਹੀਂ ਖੜਕਦਾ ਜਿੰਨੇ ਲੋਕਾਂ ਦੀ ਆਵਾਜ਼ ਆ। ਤਾਂ ਬੜਾ ਰੌਣਕ ਮੇਲਾ ਬਾਈ। ਮੈਨੂੰ ਉਹ ਚੀਜ਼ ਬਾਹਲੀ ਮਤਲਬ ਬਾਗ ਦੇ ਹਿਸਾਬ ਨਾਲ ਘੈਂਟ ਲੱਗੀ ਵੀ ਜੂਸ ਕੱਢਦੇ ਆ ਤੇ 10 ਦਾ ਗਲਾਸ ਆ ਡਿਸਪੋਜ਼ਲ ਛੋਟਾ ਜਿਹਾ, ਉੱਤੇ ਸਿੱਟਦੇ। ਕਿਉਂ ਨਾ ਆਉਂਦੀ ਯਾਰ, ਆਪਾਂ ਵੀ ਕਰੀਏ ਜੁਗਾੜ ਯਾਰ। ਆਪਣੇ ਕੋਲ ਤਾਂ ਫਲ ਫਰੂਟ ਸਾਰਾ ਹੀ ਹੁੰਦਾ, ਆਪਾਂ ਬਾਹਰ ਲਾ ਲਿਆ ਕਰਾਂਗੇ ਜੁਗਾੜ। ਬਹੁਤ ਘੈਂਟ ਆ ਬਾਈ, ਨਜ਼ਾਰਾ ਆ ਗਿਆ। ਮੈਂ ਅੰਦਰੋਂ ਦਿਖਾਉਣਾ ਜਾ ਕੇ ਤੁਹਾਨੂੰ, ਹੋਰ ਵੀਡੀਓ ਵੇਖੀ ਚੱਲਿਓ ਜੇ ਗਾਂਹ ਦੀ ਗਾਂਹ। ਨਾਲੇ ਸਾਰੇ ਭਰਾ ਸ਼ੇਅਰ ਠੋਕ ਦਿਓ, ਮਦਦ ਕਰਿਆ ਕਰੋ, ਸਪੋਰਟ ਕਰਿਆ ਕਰੋ ਯਾਰ। ਦੇਖੋ ਐਂਟਰੀ। ਹਾਂ, ਇਹ ਵਿਖਾਉਣਾ ਤੁਹਾਨੂੰ ਮੈਂ ਮੌਤ ਦਾ ਖੂਹ ਵੀ ਜ਼ਰੂਰ ਵੇਖਣਾ ਅੱਜ ਤੇ ਚੰਡੋਲ ਤੇ ਵੀ ਝੂਟਾ ਜ਼ਰੂਰ ਲੈ ਕੇ ਵੇਖਣਾ। ਆ ਗਏ ਬਈ ਮੇਲੇ 'ਚ, ਬੱਲੇ ਬੱਲੇ ਬੱਲੇ। ਓ ਤੇਰੀ ਨੂੰ, ਓ ਤੇਰੀ ਨੂੰ, ਖੁਸ਼ ਹੋ ਗਏ ਸਾਡੇ ਬੰਦੇ ਪੂਰੇ। ਨੰਨੂ ਕਿੱਧਰ ਰਹਿ ਗਿਆ? ਸ਼ੇਅਰ ਠੋਕ ਦਿਆ ਕਰੋ ਯਾਰ, ਆਪਦੇ ਭਰਾ ਦੀ ਵੀਡੀਓ ਨੂੰ ਕਰਿਆ ਕਰੋ ਸ਼ੇਅਰ ਸ਼ੂਰ ਯਾਰ, ਸਪੋਰਟ ਹੁੰਦੀ ਆ ਇੰਨੇ ਨਾਲ, ਹੌਸਲਾ ਵੱਧਦਾ। ਆਪਾਂ ਕਿਹੜਾ ਕੋਈ ਅਜੇ ਕਮਾਈ ਕਰਦੇ ਆ, ਰੁਪਈਆ ਆਇਆ ਨਹੀਂ ਅਜੇ ਤਾਈਂ। ਸਟਾਰ ਸਟੂਰ ਸੈਂਡ ਕਰ ਦਿਆ ਕਰੋ ਯਾਰ, ਕੋਈ ਦੋ ਪੈਸੇ ਬਣ ਜਾਇਆ ਕਰਨਗੇ। ਲੋਕ ਇੱਥੇ ਏਡਾ ਗਰੀਬੀ ਦਾ ਮਜ਼ਾਕ ਬਣਾਉਣ ਡਏ ਆ, ਗਰੀਬੀ ਦੇ ਬ੍ਰਾਂਡ ਐਂਬੈਸਡਰ ਬਣ ਗਏ। ਆਪਾਂ ਤਾਂ ਫਿਰ ਵੀ ਤੁਹਾਨੂੰ ਕੁਛ ਨਾ ਕੁਛ ਵਿਖਾਉਂਦੇ ਹੀ ਰਹੀਦਾ। ਆਹ ਉਹ ਜੁਗਾੜ ਆ ਜੀ, ਇਹ ਵੀਡੀਓ ਬਣਾਉਣੀ ਉੱਤੇ ਖੜ ਕੇ ਆਪਦਾ ਹਰ ਚੀਜ਼ ਦਾ, ਹਾਂ, ਹਰ ਚੀਜ਼ ਦਾ ਬਿਜ਼ਨਸ ਬਣ ਜਾਂਦਾ ਬਾਈ, ਜਦੋਂ ਬੰਦੇ ਨੂੰ ਪੈਸੇ ਕਮਾਉਣ ਆਉਣਾ ਆ ਜੇ ਨਾ।
ਸਾਡੇ ਬੰਦੇ ਤਾਂ ਆਹ ਕੁਛ ਵੇਖ ਕੇ ਖੁਸ਼ ਹੋ ਜਾਂਦੇ ਆ। ਘੈਂਟ ਆ। ਜਾਣਾ ਭੂਤ ਕੋਲੇ? ਜਾਣਾ? ਆ ਯਾਰ ਹੁਣ ਕਿਸ਼ਤੀ ਜਿਹੜੀ ਛੋਟੀ ਕਰਤੀ ਨਾ, ਇਹ ਬਹੁਤ ਚੰਗਾ ਕੀਤਾ। ਵੱਡੀ ਕਿਸ਼ਤੀ ਤੇ ਹੂੰਟੇ ਲੈਣੇ ਤਾਂ ਬਹੁਤ ਔਖੇ ਆ ਬਾਈ। ਮਾਈ ਦਾ ਲਾਲ ਹੀ ਟੱਕਰ ਲਾਉਂਦਾ ਜਿਗਰੇ ਵਾਲਾ ਹੀ। ਬੜਾ ਤੇਜ਼ ਘੁੰਮਦੀ ਹੈ ਯਾਰ, ਹਨਾ ਬਈ? ਇਹ ਤੋਂ ਤਾਂ ਬਾਹਲਾ ਡਰ ਲੱਗਦਾ ਮੈਨੂੰ, ਜਿੰਨਾ ਡਰ ਲੱਗਦਾ ਨਾ, ਮੈਂ ਨਾ ਸਾਰੀ ਦੁਨੀਆ ਤੇ ਕੋਈ ਨਹੀਂ ਡਰਦਾ ਹੋਣਾ ਇੰਨਾ, ਹਨਾ? ਇਹ ਤੇ ਵੀ ਬਹੁਤ ਡਰ ਲੱਗਦਾ, ਐਵੇਂ ਲੱਗਦਾ ਕੇਰਾਂ ਸੀ ਆ ਮੂਹਰਲੇ ਸਿੰਗਾਂ ਇਹਨੂੰ ਹੱਥ ਪਾ ਕੇ ਖੜ ਕੇ ਤੇ ਨਾਗਪੁਰ ਸੀ। ਸਾਨੂੰ ਪਤਾ ਜਿਹੜਾ ਸਾਡਾ ਜਲੂਸ ਨਿਕਲਿਆ। ਚਲੋ ਠੀਕ ਆ, ਹੋਰ ਵੀਡੀਓ ਬਣਾਉਣੇ ਆ ਗਾਂਹ ਚੱਲ ਕੇ ਆਪਾਂ ਉਹਨੇ। ਆਹ ਵੀਡੀਓ ਕਰ ਦਿਓ ਸ਼ੇਅਰ ਭਰਾ ਦੀ। Okay, love you.